ਨਸ਼ੇ ਨੂੰ ਰੋਕਣ ਦੇ ਲਈ ਮੋਗਾ ਦੇ ਵਕੀਲਾਂ ਨੇ ਵੱਡਾ ਫੈਸਲਾ ਲਿਆ ਹੈ। ਵਕੀਲਾਂ ਨੇ ਸਾਫ਼-ਸਾਫ਼ ਐਲਾਨ ਕੀਤਾ ਹੈ ਕਿ ਉਹ ਕਿਸੇ ਵੀ ਨਸ਼ਾ ਤਸਕਰ ਦਾ ਕੇਸ ਨਹੀਂ ਲੜਨਗੇ। ਮੋਗਾ ਦੀ ਬਾਰ ਐਸੋਸੀਏਸ਼ਨ ਮਹਿਲਾ ਵਿੰਗ ਨੇ ਇਹ ਐਲਾਨ ਕੀਤਾ ਹੈ ਕਿ ਕੋਈ ਵੀ ਨਸ਼ਾ ਤਸਕਰ ਆਪਣਾ ਕੇਸ ਉਹਨਾਂ ਦੇ ਕੋਲ ਨਾ ਲੈ ਕੇ ਆਏ, ਕਿਉਂਕਿ ਉਹ ਕਿਸੇ ਵੀ ਡਰੱਗ ਤਸਕਰ ਦੀ ਪੈਰਵਾਈ ਨਹੀਂ ਕਰਨਗੇ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਨੇ ਕਈ ਘਰ ਤਬਾਹ ਕਰ ਦਿੱਤੇ, ਸਮਾਜ ਨੂੰ ਬਰਬਾਦੀ ਵੱਲ ਧੱਕ ਦਿੱਤਾ। ਇਸ ਲਈ ਉਹਨਾਂ ਨੇ ਇਹ ਸਖਤ ਕਦਮ ਚੁੱਕਿਆ ਹੈ। ਐਸੋਸੀਏਸ਼ਨ ਦੇ ਚੁੱਕੇ ਇਸ ਕਦਮ ਦੀ ਹਰ ਪਾਸੇ ਤੋਂ ਤਾਰੀਫ ਹੋ ਰਹੀ ਹੈ।
ਮੈਂ ਮੀਨਾ ਸ਼ਰਮਾ ਐਡਵੋਕੇਟ ਹਾਂ। ਦੇਖੋ, ਸੋਚ ਤਾਂ ਸਾਡੀ ਬੜੀ ਪਹਿਲੋਂ ਤੋਂ ਹੀ ਬਣੀ ਹੋਈ ਆ, ਨਸ਼ਿਆਂ ਦੇ ਵਿਰੁੱਧ ਹੀ ਬਣੀ ਹੋਈ ਆ। Punjab ਸਰਕਾਰ ਦਾ ਉਪਰਾਲਾ ਵਾ, ਅਸੀਂ ਉਹਨੂੰ ਪੂਰੇ ਉਹਦੇ ਨਾਲ ਸਹਿਮਤ ਹਾਂ ਕਿ ਇਹ ਜਿਹੜਾ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਕਰਾਂਗੇ ਤੇ ਖਤਮਾ ਹੋਣਾ, ਨਹੀਂ ਤਾਂ ਇਹਦਾ ਖਾਤਮਾ ਨਹੀਂ ਹੋਣਾ। ਐਕਚੁਅਲੀ ਕੀ ਆ, ਸਾਡਾ ਪ੍ਰੋਫੈਸ਼ਨ ਇਹੋ ਜਿਹਾ, ਅਸੀਂ ਜਿਹੜੇ ਨਿਰਦੋਸ਼ ਲੋਕ ਆ ਉਹਨਾਂ ਦੀ ਅਸੀਂ ਉਹਨਾਂ ਨੂੰ ਅਸੀਂ ਡਿਫੈਂਡ ਕਰਨਾ ਵਾ, ਜਿਹੜੇ ਨਿਰਦੋਸ਼ ਆ। ਕਈ ਵਾਰੀ ਪੁਲਿਸ ਨਿਰਦੋਸ਼ਾਂ 'ਤੇ ਵੀ ਕੇਸ ਪਾ ਦਿੰਦੀ ਆ, ਉਹਨਾਂ ਨੂੰ ਅਸੀਂ ਡਿਫੈਂਡ ਕਰਾਂਗੇ। ਬਟ ਜਿਹੜੇ ਲੋਕ ਨਸ਼ਾ ਤਸਕਰ ਆ, ਨਸ਼ਾ ਵੇਚਦੇ ਆ, ਨਸ਼ਾ ਖਿਲਾਉਂਦੇ ਆ, ਲੋਕਾਂ ਦੇ ਘਰ ਉਜਾੜਦੇ ਆ, ਮਾਵਾਂ ਦੇ ਪੁੱਤ ਖੋਹ ਕੇ ਲੈ ਜਾਂਦੇ ਆ, ਵਾਈਫ ਦੇ ਹਸਬੈਂਡ ਲੈ ਜਾਂਦੇ, ਭੈਣਾਂ ਦੇ ਭਰਾ ਖੋਹ ਕੇ ਲੈ ਜਾਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਹੀ ਉਹਨਾਂ ਦੇ ਖਿਲਾਫ ਹਾਂ। ਉਹਨਾਂ ਦੇ ਖਿਲਾਫ ਅਸੀਂ ਕੋਈ ਜਿਹੜਾ ਵੀ ਕੇਸ ਆਊਗਾ, ਅਸੀਂ ਉਹਨੂੰ ਕੋਈ ਨਹੀਂ ਲਵਾਂਗੇ। ਮੈਂ ਇਹ ਪ੍ਰਣ ਕਰਦੀ ਹਾਂ ਕਿ ਅਸੀਂ ਇਹੋ ਜਿਹਾ ਕੇਸ ਕੋਈ ਨਹੀਂ ਝਗੜਾਂਗੇ।
ਕਿ ਇਸ ਤਰ੍ਹਾਂ ਹੁਣ ਤੁਹਾਨੂੰ ਦੇਖਣ ਲੱਗਦਾ ਵੀ ਇਹ ਜਿਹੜੇ ਹੁਣ ਲੇਡੀਜ਼ ਤੁਸੀਂ ਇਹ ਪਹਿਲ ਕੀਤੀ ਹੈ, ਤੁਹਾਨੂੰ ਦੇਖ ਕੇ ਹੋਰ ਵੀ ਲੇਡੀਜ਼ ਅੱਗੇ ਆਉਣਗੇ?
ਬਿਲਕੁਲ ਆਉਣਗੀਆਂ, ਕਿਉਂ ਨਹੀਂ ਆਉਣਗੀਆਂ? ਬਹੁਤ ਲੇਡੀਜ਼ ਆ ਜਿਹੜੀਆਂ ਕੁਛ ਬੋਲ ਹੀ ਨਹੀਂ ਸਕਦੀਆਂ, ਕੁਛ ਕਹਿੰਦੀਆਂ ਉਹਨਾਂ ਦੀ ਆਵਾਜ਼ ਦੱਬੀ ਹੋਈ ਆ, ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ ਬੋਲਣ ਲਈ। ਦੁਖੀ ਆ, ਕਿਉਂਕਿ ਸਭ ਤੋਂ ਵੱਧ ਜਿਹੜੀ ਵੀ ਕੋਈ ਲੇਡੀ ਅਫੈਕਟ ਹੁੰਦੀ ਆ, ਉਹਦਾ ਬ੍ਰਦਰ, ਜਿਹਦਾ ਬ੍ਰਦਰ ਚਲਾ ਗਿਆ ਉਹਨੂੰ ਉਹਦੇ ਲਈ ਕੁਛ ਵੀ ਨਹੀਂ ਰਹਿ ਜਾਂਦਾ, ਜਿਹਦਾ ਪੁੱਤ ਚਲਾ ਗਿਆ ਉਹਦੇ ਲਈ ਕੁਛ ਨਹੀਂ ਰਹਿ ਜਾਂਦਾ, ਜਿਹਦਾ ਪਤੀ ਚਲਾ ਗਿਆ ਉਹਦੇ ਬੱਚਿਆਂ ਲਈ, ਉਹ ਵਾਈਫ ਲਈ ਕੁਛ ਨਹੀਂ ਰਹਿ ਜਾਂਦਾ। ਅਤੇ ਇਸ ਵਾਸਤੇ ਅਸੀਂ ਇਸ ਮੁਹਿੰਮ ਦਾ ਸਮਰਥਨ ਕਰਦੇ ਹਾਂ ਔਰ ਇਹਦੀ ਪੁਰਜ਼ੋਰ ਡਿਮਾਂਡ ਕਰਦੇ ਹਾਂ, ਪੁਲਿਸ ਨੂੰ ਵੀ ਕਰਦੇ ਹਾਂ ਅਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਕਰਦੇ ਹਾਂ ਕਿ ਜਿਹੜੇ ਵੀ ਮੁਹਿੰਮ ਇਹ ਚੱਲ ਰਹੀ ਆ ਉਹਦਾ ਬਿਲਕੁਲ ਇਮਾਨਦਾਰੀ ਨਾਲ ਅਤੇ ਸੱਚੇ ਹੋ ਕੇ ਇਹਦੇ ਸਿਪਾਹੀ ਬਣੋ। ਇਸ ਤਰ੍ਹਾਂ ਇਹ ਕੁਛ ਨਹੀਂ ਹੋਣਾ, ਨਹੀਂ ਤਾਂ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ।
ਮੇਰਾ ਨਾਮ ਐਡਵੋਕੇਟ ਦੀਪਿਕਾ ਹੈ ਜੀ। ਇਹ ਜਿਹੜੀ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਸਾਰੇ ਵਕੀਲ ਭਾਈਚਾਰਾ ਇਹਦਾ ਸਮਰਥਨ ਕਰਦਾ ਹੈ। ਬਾਕੀ ਮੈਂ ਇਹ ਚਾਹੁੰਦੀ ਹਾਂ ਕਿ ਜਿਹੜੀ ਮੁਹਿੰਮ ਆ ਇਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਕਿ ਲੋਕਾਂ ਦੀਆਂ ਮਤਲਬ ਅੱਖਾਂ ਦੇ ਵਿੱਚ ਮਿੱਟੀ ਪਾਣੇ ਵਾਲੀ ਚੀਜ਼ ਨਹੀਂ ਹੋਣੀ ਚਾਹੀਦੀ ਕਿ ਉੱਪਰੋਂ ਉੱਪਰੋਂ ਇਹ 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 ਸਭ ਇਹਦੇ 'ਤੇ ਵਰਕ ਹੋ ਰਿਹਾ, ਬਟ ਵਿੱਚ ਜਿਹੜਾ ਹੈ ਇਹਦੇ 'ਤੇ ਕੋਈ ਵਰਕ ਨਾ ਹੋ ਰਿਹਾ ਹੋਵੇ ਜਾਂ ਕਿਸੇ 'ਤੇ ਰੋਂਗ ਕੇਸਿਸ ਜਿਹੜੇ ਕਿ ਫਾਲਸਲੀ ਇੰਪਲੀਕੇਟ ਕਰ ਰਹੇ, ਕਿ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ। ਜਿਹੜੇ ਰੀਅਲੀ ਇਸ ਚੀਜ਼ ਦੇ ਵਿੱਚ ਕ੍ਰਿਮੀਨਲਸ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਈ ਵਾਰੀ ਕੀ ਹੁੰਦਾ ਕਿ ਦਿਖਾਵੇ ਦੇ ਤੌਰ 'ਤੇ ਸਰਕਾਰ ਬੜੇ ਕੇਸਿਸ ਕਾਊਂਟ ਕਰ ਦਿੰਦੀ ਹੈ ਜੀ, ਇੰਨੇ ਕੇਸਿਸ ਦੇ ਇੰਨੇ ਇਹ ਚੀਜ਼ਾਂ ਦੇ ਵਿੱਚ ਐਫ ਆਈ ਆਰਸ ਦਰਜ ਹੋ ਗਈ ਆ, ਬਟ ਉਹ ਕਈ ਵਾਰੀ ਐਫ ਆਈ ਆਰ ਜਿਹੜੀ ਹੁੰਦੀ ਆ, ਉਹ ਰੀਅਲ ਜਿਹੜੇ ਕ੍ਰਿਮੀਨਲਸ ਹੁੰਦੇ ਉਹਨਾਂ 'ਤੇ ਹੁੰਦੀ ਨਹੀਂ, ਉਹ ਤੇ ਬਚ ਨਿਕਲਦੇ ਆ। ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਕੋਈ ਵੱਡੇ ਜਿਹੜੇ ਅਹੁਦੇਦਾਰ ਆ, ਉਹਨਾਂ ਵੱਲੋਂ ਸਮਰਥਨ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਅਤੇ ਉਹਨਾਂ 'ਤੇ ਕੋਈ ਐਫ ਆਈ ਆਰ ਨਹੀਂ ਹੁੰਦੀ, ਅਤੇ ਜਿਹੜੇ ਲੋਕ ਇਹਦੇ ਵਿੱਚ ਜਿਨ੍ਹਾਂ ਦਾ ਕੋਈ ਜ਼ਿਆਦਾ ਰੋਲ ਨਹੀਂ ਹੁੰਦਾ ਜਾਂ ਜ਼ਿਆਦਾ ਜਾਂ ਜਿਨ੍ਹਾਂ ਦਾ ਹੁੰਦਾ ਹੀ ਨਹੀਂ ਰੋਲ, ਉਹ ਇੰਪਲੀਕੇਟ ਹੋ ਜਾਂਦੇ ਇਹਦੇ ਵਿੱਚ ਫਾਲਸਲੀ, ਉਹ ਨਹੀਂ ਹੋਣਾ ਚਾਹੀਦਾ।
ਤੇ ਮੈਮ, ਜਿਹੜੇ ਹੁਣ ਦੇਖਿਆ ਜਾਂਦਾ ਵੀ ਜਿਹੜੇ ਹੁਣ ਨਸ਼ਾ ਕਰਦੇ ਆ ਲੜਕੇ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਜਾਂਦਾ ਵਾ।
ਹਾਂਜੀ ਹਾਂਜੀ, ਉਹ ਹੋਣਾ ਚਾਹੀਦਾ ਜੀ, ਜਿਹੜਾ ਨਸ਼ਾ ਕਰਦਾ ਉਹਨਾਂ 'ਤੇ ਪਰਚਾ ਵੀ ਹੋਣਾ ਚਾਹੀਦਾ ਅਤੇ ਵੈਸੇ ਵੀ ਸੁਸਾਇਟੀ ਵੱਲੋਂ ਜਿਹੜੀ ਇਮੋਸ਼ਨਲ ਸਪੋਰਟ ਮਿਲਣੀ ਚਾਹੀਦੀ ਆ, ਉਹ ਵੀ ਕੁਛ ਇਸ ਤਰ੍ਹਾਂ ਦਾ ਸਰਕਾਰ ਨੂੰ ਕੁਛ ਨਾ ਕੁਛ ਉਹਦੇ ਬਾਰੇ ਵੀ ਕਰਨਾ ਚਾਹੀਦਾ।
ਮੇਰਾ ਨਾਮ ਐਡਵੋਕੇਟ ਜੋਤੀ ਪੁਰੀ ਹੈ। ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਅਸੀਂ ਖਾਸ ਕਰਕੇ ਲੇਡੀਜ਼ ਐਡਵੋਕੇਟ ਇਹਦੇ 'ਚ ਪੂਰਾ ਸਾਡਾ ਯੋਗਦਾਨ ਰਹੇਗਾ। ਜਿਹੜੇ ਵੀ ਇਹ ਨਸ਼ੇ ਵੇਚਣ ਵਾਲੇ ਡੀਲਰਸ ਹੈਗੇ ਆ, ਵੱਡੇ ਮਗਰਮੱਛ ਜਿਨ੍ਹਾਂ ਨੂੰ ਕਿਹਾ ਜਾਂਦਾ, ਅਸੀਂ ਉਹਨਾਂ ਦੇ ਕਿਸੇ ਵੀ ਤਰ੍ਹਾਂ ਦਾ ਅਸੀਂ ਕੋਈ ਵੀ ਉਹਨਾਂ ਦਾ ਕੇਸ ਝਗੜਨ ਦੇ ਵਿੱਚ ਸਾਥ ਨਹੀਂ ਦੇਵਾਂਗੇ। ਹਾਂ, ਕੋਈ ਨਜਾਇਜ਼ ਗਰੀਬ ਬੰਦਾ ਫਸਾਇਆ ਜਾਂਦਾ ਤਾਂ ਉਹਦੀ ਮਦਦ ਲਈ ਅਸੀਂ ਜ਼ਰੂਰ ਸੋਚਾਂਗੇ, ਕਿਉਂਕਿ ਇਹਦੇ ਵਿੱਚ ਜਿਹੜੇ ਨਜਾਇਜ਼ ਲੋਕ ਫਸਦੇ ਆ, ਉਹਨਾਂ ਦੀਆਂ ਖਾਸ ਕਰਕੇ ਘਰ ਦੇ ਮਾਵਾਂ, ਭੈਣਾਂ ਜਾਂ ਉਹਨਾਂ ਦੀ ਵਾਈਫ ਹੈ, ਬੱਚੇ ਹੈ, ਉਹ ਬੜਾ ਜ਼ਿਆਦਾ ਇਹਦੇ ਵਿੱਚ ਖੱਜਲ ਖਰਾਬ ਹੁੰਦੇ ਆ ਕਚਹਿਰੀਆਂ 'ਚ ਆ ਕੇ। ਤਾਂ ਉਹਨਾਂ ਦੇ ਲਈ ਅਸੀਂ ਜ਼ਰੂਰ ਕੋਈ ਨਾ ਕੋਈ ਮਦਦ ਕੀਤੀ ਜਾਊਗੀ ਘੱਟ ਤੋਂ ਘੱਟ ਫੀਸ ਲੈ ਕੇ। ਪਰ ਜਿਹੜੇ ਹੈ ਡੀਲਰਸ ਹੈਗੇ, ਐਕਚੁਅਲ ਡੀਲਰਸ ਹੈਗੇ ਆ, ਉਹਨਾਂ ਦੇ ਲਈ ਅਸੀਂ ਕਦੇ ਵੀ ਉਹਨਾਂ ਦਾ ਸਾਥ ਨਹੀਂ ਦੇਵਾਂਗੇ।
ਸਰ, ਮੇਰਾ ਨਾਮ ਹੈ ਪਵਿੱਤਰ ਕੌਰ ਚਾਹਲ। ਸਰ, ਮੈਂ ਇਹੀ ਕਹੂੰਗੀ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਅਸੀਂ ਉਹਨਾਂ ਦਾ ਸਰਕਾਰ ਦੇ ਨਾਲ ਪੂਰਾ ਮਤਲਬ ਸਾਥ ਦੇਵਾਂਗੇ ਉਹਨਾਂ ਦਾ।
ਇੱਧਰ ਦੇਖ ਕੇ, ਇੱਧਰ ਦੇਖ।
ਅਤੇ ਅਸੀਂ ਵੀ ਸਾਨੂੰ ਪਤਾ ਕਿ ਇਸ ਚੀਜ਼ਾਂ ਦੇ ਬਹੁਤ ਸਾਰਾ ਮਾੜਾ ਪ੍ਰਭਾਵ ਸਮਾਜ 'ਤੇ ਪੈਂਦਾ, ਤਾਂ ਅਸੀਂ ਲੇਡੀਜ਼ ਐਡਵੋਕੇਟ ਇੱਕ ਪ੍ਰਣ ਕਰਦੇ ਹਾਂ ਕਿ ਜਿਹੜੇ ਵੀ ਨਸ਼ਾ ਤਸਕਰ ਹੋਣਗੇ, ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਅਤੇ ਨਾ ਹੀ ਉਹਨਾਂ ਦੇ ਕੋਈ ਕੇਸ ਲਵਾਂਗੇ।
ਤੇ ਆਉਣ ਵਾਲੀ ਮਹਿਲਾਵਾਂ ਜਿਹੜੀਆਂ ਹੁਣ ਦੇਖੀਆਂ ਹੀ ਆ ਤੁਸੀਂ, ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹਦੇ ਵਿੱਚ ਸਰ ਮੈਂ ਮਹਿਲਾਵਾਂ ਨੂੰ ਇਹੀ ਮੈਸੇਜ ਦੇਵਾਂਗੀ, ਕਿਉਂਕਿ ਸਮ ਟਾਈਮ ਅਸੀਂ ਇਹ ਵੀ ਦੇਖਦੇ ਹਾਂ ਕਿ ਨਸ਼ਾ ਤਸਕਰਾਂ ਦੇ ਨਾਲ ਮਹਿਲਾਵਾਂ ਵੀ ਇਨਵੋਲਵ ਹੁੰਦੀਆਂ, ਤਾਂ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹਦੇ ਨਾਲ ਪਰਿਵਾਰ ਬਹੁਤ ਪ੍ਰਭਾਵਿਤ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਇਨਵੋਲਵ ਹੋਣਾ ਚਾਹੀਦਾ। ਹਾਂ, ਜੇ ਕਿਤੇ ਉਹ ਇਨਵੋਲਵ ਹੁੰਦੀਆਂ ਤਾਂ ਫਿਰ ਉਹਨਾਂ ਦਾ ਲੇਡੀਜ਼ ਐਡਵੋਕੇਟ ਵੱਲੋਂ ਕੋਈ ਸਾਥ ਨਹੀਂ ਦਿੱਤਾ ਜਾਊਗਾ ਅਤੇ ਨਾ ਹੀ ਅਸੀਂ ਇਹਨਾਂ ਦੇ ਕੋਈ ਕੇਸ ਲਵਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।
ਨਸ਼ੇ ਨੂੰ ਰੋਕਣ ਦੇ ਲਈ ਮੋਗਾ ਦੇ ਵਕੀਲਾਂ ਨੇ ਵੱਡਾ ਫੈਸਲਾ ਲਿਆ ਹੈ। ਵਕੀਲਾਂ ਨੇ ਸਾਫ਼-ਸਾਫ਼ ਐਲਾਨ ਕੀਤਾ ਹੈ ਕਿ ਉਹ ਕਿਸੇ ਵੀ ਨਸ਼ਾ ਤਸਕਰ ਦਾ ਕੇਸ ਨਹੀਂ ਲੜਨਗੇ। ਮੋਗਾ ਦੀ ਬਾਰ ਐਸੋਸੀਏਸ਼ਨ ਮਹਿਲਾ ਵਿੰਗ ਨੇ ਇਹ ਐਲਾਨ ਕੀਤਾ ਹੈ ਕਿ ਕੋਈ ਵੀ ਨਸ਼ਾ ਤਸਕਰ ਆਪਣਾ ਕੇਸ ਉਹਨਾਂ ਦੇ ਕੋਲ ਨਾ ਲੈ ਕੇ ਆਏ, ਕਿਉਂਕਿ ਉਹ ਕਿਸੇ ਵੀ ਡਰੱਗ ਤਸਕਰ ਦੀ ਪੈਰਵਾਈ ਨਹੀਂ ਕਰਨਗੇ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਨੇ ਕਈ ਘਰ ਤਬਾਹ ਕਰ ਦਿੱਤੇ, ਸਮਾਜ ਨੂੰ ਬਰਬਾਦੀ ਵੱਲ ਧੱਕ ਦਿੱਤਾ, ਇਸ ਲਈ ਉਹਨਾਂ ਨੇ ਇਹ ਸਖਤ ਕਦਮ ਚੁੱਕਿਆ ਹੈ। ਐਸੋਸੀਏਸ਼ਨ ਦੇ ਚੁੱਕੇ ਇਸ ਕਦਮ ਦੀ ਹਰ ਪਾਸੇ ਤੋਂ ਤਾਰੀਫ ਹੋ ਰਹੀ ਹੈ।
ਮੈਂ ਮੀਨਾ ਸ਼ਰਮਾ ਐਡਵੋਕੇਟ ਆ। ਦੇਖੋ, ਸੋਚ ਤਾਂ ਸਾਡੀ ਬੜੀ ਪਹਿਲੋਂ ਤੋਂ ਹੀ ਬਣੀ ਹੋਈ ਆ, ਨਸ਼ਿਆਂ ਦੇ ਵਿਰੁੱਧ ਹੀ ਬਣੀ ਹੋਈ ਆ। Punjab ਸਰਕਾਰ ਦਾ ਉਪਰਾਲਾ ਵਾ, ਅਸੀਂ ਉਹਨੂੰ ਪੂਰੇ ਉਹਦੇ ਨਾਲ ਸਹਿਮਤ ਆ ਕਿ ਇਹ ਜਿਹੜਾ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਕਰਾਂਗੇ ਤੇ ਖਤਮਾ ਹੋਣਾ, ਨਹੀਂ ਤਾਂ ਇਹਦਾ ਖਾਤਮਾ ਨਹੀਂ ਹੋਣਾ। ਐਕਚੁਅਲੀ ਕੀ ਆ, ਸਾਡਾ ਪ੍ਰੋਫੈਸ਼ਨ ਇਹੋ ਜਿਹਾ, ਅਸੀਂ ਜਿਹੜੇ ਨਿਰਦੋਸ਼ ਲੋਕ ਆ ਉਹਨਾਂ ਦੀ ਅਸੀਂ ਉਹਨਾਂ ਨੂੰ ਅਸੀਂ ਡਿਫੈਂਡ ਕਰਨਾ ਵਾ, ਜਿਹੜੇ ਨਿਰਦੋਸ਼ ਆ। ਕਈ ਵਾਰੀ ਪੁਲਿਸ ਨਿਰਦੋਸ਼ਾਂ 'ਤੇ ਵੀ ਕੇਸ ਪਾ ਦਿੰਦੀ ਆ, ਉਹਨਾਂ ਨੂੰ ਅਸੀਂ ਡਿਫੈਂਡ ਕਰਾਂਗੇ। ਬਟ ਜਿਹੜੇ ਲੋਕ ਨਸ਼ਾ ਤਸਕਰ ਆ, ਨਸ਼ਾ ਵੇਚਦੇ ਆ, ਨਸ਼ਾ ਖਿਲਾਉਂਦੇ ਆ, ਲੋਕਾਂ ਦੇ ਘਰ ਉਜਾੜਦੇ ਆ, ਮਾਵਾਂ ਦੇ ਪੁੱਤ ਖੋਹ ਕੇ ਲੈ ਜਾਂਦੇ ਆ, ਵਾਈਫ ਦੇ ਹਸਬੈਂਡ ਲੈ ਜਾਂਦੇ, ਭੈਣਾਂ ਦੇ ਭਰਾ ਖੋਹ ਕੇ ਲੈ ਜਾਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਹੀ ਉਹਨਾਂ ਦੇ ਖਿਲਾਫ ਹਾਂ। ਉਹਨਾਂ ਦੇ ਖਿਲਾਫ ਅਸੀਂ ਕੋਈ ਜਿਹੜਾ ਵੀ ਕੇਸ ਆਊਗਾ ਅਸੀਂ ਉਹਨੂੰ ਕੋਈ ਨਹੀਂ ਲਵਾਂਗੇ। ਮੈਂ ਇਹ ਪ੍ਰਣ ਕਰਦੀ ਹਾਂ ਕਿ ਅਸੀਂ ਇਹੋ ਜਿਹਾ ਕੇਸ ਕੋਈ ਨਹੀਂ ਝਗੜਾਂਗੇ।
ਕਿ ਇਸ ਤਰ੍ਹਾਂ ਹੁਣ ਤੁਹਾਨੂੰ ਦੇਖਣ ਲੱਗਦਾ ਵੀ ਇਹ ਜਿਹੜੇ ਹੁਣ ਲੇਡੀਜ਼ ਤੁਸੀਂ ਇਹ ਪਹਿਲ ਕੀਤੀ ਹੈ, ਤੁਹਾਨੂੰ ਦੇਖ ਕੇ ਹੋਰ ਵੀ ਲੇਡੀਜ਼ ਅੱਗੇ ਆਉਣਗੀਆਂ?
ਬਿਲਕੁਲ ਆਉਣਗੀਆਂ, ਕਿਉਂ ਨਹੀਂ ਆਉਣਗੀਆਂ? ਬਹੁਤ ਲੇਡੀਜ਼ ਆ ਜਿਹੜੀਆਂ ਕੁਛ ਬੋਲ ਹੀ ਨਹੀਂ ਸਕਦੀਆਂ, ਕੁਛ ਕਹਿੰਦੀਆਂ ਉਹਨਾਂ ਦੀ ਆਵਾਜ਼ ਦੱਬੀ ਹੋਈ ਆ, ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ ਬੋਲਣ ਲਈ। ਦੁਖੀ ਆ, ਕਿਉਂਕਿ ਸਭ ਤੋਂ ਵੱਧ ਜਿਹੜੀ ਵੀ ਕੋਈ ਲੇਡੀ ਅਫੈਕਟ ਹੁੰਦੀ ਆ, ਉਹਦਾ ਬ੍ਰਦਰ, ਜਿਹਦਾ ਬ੍ਰਦਰ ਚਲਾ ਗਿਆ ਉਹਨੂੰ ਉਹਦੇ ਲਈ ਕੁਛ ਵੀ ਨਹੀਂ ਰਹਿ ਜਾਂਦਾ, ਜਿਹਦਾ ਪੁੱਤ ਚਲਾ ਗਿਆ ਉਹਦੇ ਲਈ ਕੁਛ ਨਹੀਂ ਰਹਿ ਜਾਂਦਾ, ਜਿਹਦਾ ਪਤੀ ਚਲਾ ਗਿਆ ਉਹਦੇ ਬੱਚਿਆਂ ਲਈ, ਉਹ ਵਾਈਫ ਲਈ ਕੁਛ ਨਹੀਂ ਰਹਿ ਜਾਂਦਾ। ਅਤੇ ਇਸ ਵਾਸਤੇ ਅਸੀਂ ਇਸ ਮੁਹਿੰਮ ਦਾ ਸਮਰਥਨ ਕਰਦੇ ਹਾਂ ਔਰ ਇਹਦੀ ਪੁਰਜ਼ੋਰ ਡਿਮਾਂਡ ਕਰਦੇ ਹਾਂ, ਪੁਲਿਸ ਨੂੰ ਵੀ ਕਰਦੇ ਹਾਂ ਅਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਕਰਦੇ ਹਾਂ ਕਿ ਜਿਹੜੇ ਵੀ ਮੁਹਿੰਮ ਇਹ ਚੱਲ ਰਹੀ ਆ ਉਹਦਾ ਬਿਲਕੁਲ ਇਮਾਨਦਾਰੀ ਨਾਲ ਅਤੇ ਸੱਚੇ ਹੋ ਕੇ ਇਹਦੇ ਸਿਪਾਹੀ ਬਣੋ। ਇਸ ਤਰ੍ਹਾਂ ਇਹ ਕੁਛ ਨਹੀਂ ਹੋਣਾ, ਨਹੀਂ ਤਾਂ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ।
ਮੇਰਾ ਨਾਮ ਐਡਵੋਕੇਟ ਦੀਪਿਕਾ ਹੈ ਜੀ। ਇਹ ਜਿਹੜੀ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਸਾਰੇ ਵਕੀਲ ਭਾਈਚਾਰਾ ਇਹਦਾ ਸਮਰਥਨ ਕਰਦਾ ਹੈ। ਬਾਕੀ ਮੈਂ ਇਹ ਚਾਹੁੰਦੀ ਹਾਂ ਕਿ ਜਿਹੜੀ ਮੁਹਿੰਮ ਆ ਇਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਕਿ ਲੋਕਾਂ ਦੀਆਂ ਮਤਲਬ ਅੱਖਾਂ ਦੇ ਵਿੱਚ ਮਿੱਟੀ ਪਾਣੇ ਵਾਲੀ ਚੀਜ਼ ਨਹੀਂ ਹੋਣੀ ਚਾਹੀਦੀ ਕਿ ਉੱਪਰੋਂ ਉੱਪਰੋਂ ਇਹ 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 ਸਭ ਇਹਦੇ 'ਤੇ ਵਰਕ ਹੋ ਰਿਹਾ, ਬਟ ਵਿੱਚ ਜਿਹੜਾ ਹੈ ਇਹਦੇ 'ਤੇ ਕੋਈ ਵਰਕ ਨਾ ਹੋ ਰਿਹਾ ਹੋਵੇ ਜਾਂ ਕਿਸੇ 'ਤੇ ਰੋਂਗ ਕੇਸਿਸ ਜਿਹੜੇ ਕਿ ਫਾਲਸਲੀ ਇੰਪਲੀਕੇਟ ਕਰ ਰਹੇ, ਕਿ ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ। ਜਿਹੜੇ ਰੀਅਲੀ ਇਸ ਚੀਜ਼ ਦੇ ਵਿੱਚ ਕ੍ਰਿਮੀਨਲਸ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਈ ਵਾਰੀ ਕੀ ਹੁੰਦਾ ਕਿ ਦਿਖਾਵੇ ਦੇ ਤੌਰ 'ਤੇ ਸਰਕਾਰ ਬੜੇ ਕੇਸਿਸ ਕਾਊਂਟ ਕਰ ਦਿੰਦੀ ਹੈ ਜੀ, ਇੰਨੇ ਕੇਸਿਸ ਦੇ ਇੰਨੇ ਇਹ ਚੀਜ਼ਾਂ ਦੇ ਵਿੱਚ ਐਫ ਆਈ ਆਰਸ ਦਰਜ ਹੋ ਗਈ ਆ, ਬਟ ਉਹ ਕਈ ਵਾਰੀ ਐਫ ਆਈ ਆਰ ਜਿਹੜੀ ਹੁੰਦੀ ਆ, ਉਹ ਰੀਅਲ ਜਿਹੜੇ ਕ੍ਰਿਮੀਨਲਸ ਹੁੰਦੇ ਉਹਨਾਂ 'ਤੇ ਹੁੰਦੀ ਨਹੀਂ, ਉਹ ਤੇ ਬਚ ਨਿਕਲਦੇ ਆ। ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਕੋਈ ਵੱਡੇ ਜਿਹੜੇ ਅਹੁਦੇਦਾਰ ਆ, ਉਹਨਾਂ ਵੱਲੋਂ ਸਮਰਥਨ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਅਤੇ ਉਹਨਾਂ 'ਤੇ ਕੋਈ ਐਫ ਆਈ ਆਰ ਨਹੀਂ ਹੁੰਦੀ, ਅਤੇ ਜਿਹੜੇ ਲੋਕ ਇਹਦੇ ਵਿੱਚ ਜਿਨ੍ਹਾਂ ਦਾ ਕੋਈ ਜ਼ਿਆਦਾ ਰੋਲ ਨਹੀਂ ਹੁੰਦਾ ਜਾਂ ਜ਼ਿਆਦਾ ਜਾਂ ਜਿਨ੍ਹਾਂ ਦਾ ਹੁੰਦਾ ਹੀ ਨਹੀਂ ਰੋਲ, ਉਹ ਇੰਪਲੀਕੇਟ ਹੋ ਜਾਂਦੇ ਇਹਦੇ ਵਿੱਚ ਫਾਲਸਲੀ, ਉਹ ਨਹੀਂ ਹੋਣਾ ਚਾਹੀਦਾ।
ਤੇ ਮੈਮ, ਜਿਹੜੇ ਹੁਣ ਦੇਖਿਆ ਜਾਂਦਾ ਵੀ ਜਿਹੜੇ ਹੁਣ ਨਸ਼ਾ ਕਰਦੇ ਆ ਲੜਕੇ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਜਾਂਦਾ ਵਾ।
ਹਾਂਜੀ ਹਾਂਜੀ, ਉਹ ਹੋਣਾ ਚਾਹੀਦਾ ਜੀ, ਜਿਹੜਾ ਨਸ਼ਾ ਕਰਦਾ ਉਹਨਾਂ 'ਤੇ ਪਰਚਾ ਵੀ ਹੋਣਾ ਚਾਹੀਦਾ ਅਤੇ ਵੈਸੇ ਵੀ ਸੁਸਾਇਟੀ ਵੱਲੋਂ ਜਿਹੜੀ ਇਮੋਸ਼ਨਲ ਸਪੋਰਟ ਮਿਲਣੀ ਚਾਹੀਦੀ ਆ, ਉਹ ਵੀ ਕੁਛ ਇਸ ਤਰ੍ਹਾਂ ਦਾ ਸਰਕਾਰ ਨੂੰ ਕੁਛ ਨਾ ਕੁਛ ਉਹਦੇ ਬਾਰੇ ਵੀ ਕਰਨਾ ਚਾਹੀਦਾ।
ਮੇਰਾ ਨਾਮ ਐਡਵੋਕੇਟ ਜੋਤੀ ਪੁਰੀ ਹੈ। ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਅਸੀਂ ਖਾਸ ਕਰਕੇ ਲੇਡੀਜ਼ ਐਡਵੋਕੇਟ ਇਹਦੇ 'ਚ ਪੂਰਾ ਸਾਡਾ ਯੋਗਦਾਨ ਰਹੇਗਾ। ਜਿਹੜੇ ਵੀ ਇਹ ਨਸ਼ੇ ਵੇਚਣ ਵਾਲੇ ਡੀਲਰਸ ਹੈਗੇ ਆ, ਵੱਡੇ ਮਗਰਮੱਛ ਜਿਨ੍ਹਾਂ ਨੂੰ ਕਿਹਾ ਜਾਂਦਾ, ਅਸੀਂ ਉਹਨਾਂ ਦੇ ਕਿਸੇ ਵੀ ਤਰ੍ਹਾਂ ਦਾ ਅਸੀਂ ਕੋਈ ਵੀ ਉਹਨਾਂ ਦਾ ਕੇਸ ਝਗੜਨ ਦੇ ਵਿੱਚ ਸਾਥ ਨਹੀਂ ਦੇਵਾਂਗੇ। ਹਾਂ, ਕੋਈ ਨਜਾਇਜ਼ ਗਰੀਬ ਬੰਦਾ ਫਸਾਇਆ ਜਾਂਦਾ ਤਾਂ ਉਹਦੀ ਮਦਦ ਲਈ ਅਸੀਂ ਜ਼ਰੂਰ ਸੋਚਾਂਗੇ, ਕਿਉਂਕਿ ਇਹਦੇ ਵਿੱਚ ਜਿਹੜੇ ਨਜਾਇਜ਼ ਲੋਕ ਫਸਦੇ ਆ, ਉਹਨਾਂ ਦੀਆਂ ਖਾਸ ਕਰਕੇ ਘਰ ਦੇ ਮਾਵਾਂ, ਭੈਣਾਂ ਜਾਂ ਉਹਨਾਂ ਦੀ ਵਾਈਫ ਹੈ, ਬੱਚੇ ਹੈ, ਉਹ ਬੜਾ ਜ਼ਿਆਦਾ ਇਹਦੇ ਵਿੱਚ ਖੱਜਲ ਖਰਾਬ ਹੁੰਦੇ ਆ ਕਚਹਿਰੀਆਂ 'ਚ ਆ ਕੇ। ਤਾਂ ਉਹਨਾਂ ਦੇ ਲਈ ਅਸੀਂ ਜ਼ਰੂਰ ਕੋਈ ਨਾ ਕੋਈ ਮਦਦ ਕੀਤੀ ਜਾਊਗੀ ਘੱਟ ਤੋਂ ਘੱਟ ਫੀਸ ਲੈ ਕੇ। ਪਰ ਜਿਹੜੇ ਹੈ ਡੀਲਰਸ ਹੈਗੇ, ਐਕਚੁਅਲ ਡੀਲਰਸ ਹੈਗੇ ਆ, ਉਹਨਾਂ ਦੇ ਲਈ ਅਸੀਂ ਕਦੇ ਵੀ ਉਹਨਾਂ ਦਾ ਸਾਥ ਨਹੀਂ ਦੇਵਾਂਗੇ।
ਸਰ, ਮੇਰਾ ਨਾਮ ਹੈ ਪਵਿੱਤਰ ਕੌਰ ਚਾਹਲ। ਸਰ, ਮੈਂ ਇਹੀ ਕਹੂੰਗੀ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਅਸੀਂ ਉਹਨਾਂ ਦਾ ਸਰਕਾਰ ਦੇ ਨਾਲ ਪੂਰਾ ਮਤਲਬ ਸਾਥ ਦੇਵਾਂਗੇ ਉਹਨਾਂ ਦਾ।
ਇੱਧਰ ਦੇਖ ਕੇ, ਇੱਧਰ ਦੇਖ।
ਅਤੇ ਅਸੀਂ ਵੀ ਸਾਨੂੰ ਪਤਾ ਕਿ ਇਸ ਚੀਜ਼ਾਂ ਦੇ ਬਹੁਤ ਸਾਰਾ ਮਾੜਾ ਪ੍ਰਭਾਵ ਸਮਾਜ 'ਤੇ ਪੈਂਦਾ, ਤਾਂ ਅਸੀਂ ਲੇਡੀਜ਼ ਐਡਵੋਕੇਟ ਇੱਕ ਪ੍ਰਣ ਕਰਦੇ ਹਾਂ ਕਿ ਜਿਹੜੇ ਵੀ ਨਸ਼ਾ ਤਸਕਰ ਹੋਣਗੇ, ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਅਤੇ ਨਾ ਹੀ ਉਹਨਾਂ ਦੇ ਕੋਈ ਕੇਸ ਲਵਾਂਗੇ।
ਤੇ ਆਉਣ ਵਾਲੀ ਮਹਿਲਾਵਾਂ ਜਿਹੜੀਆਂ ਹੁਣ ਦੇਖੀਆਂ ਹੀ ਆ ਤੁਸੀਂ, ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹਦੇ ਵਿੱਚ ਸਰ ਮੈਂ ਮਹਿਲਾਵਾਂ ਨੂੰ ਇਹੀ ਮੈਸੇਜ ਦੇਵਾਂਗੀ, ਕਿਉਂਕਿ ਸਮ ਟਾਈਮ ਅਸੀਂ ਇਹ ਵੀ ਦੇਖਦੇ ਹਾਂ ਕਿ ਨਸ਼ਾ ਤਸਕਰਾਂ ਦੇ ਨਾਲ ਮਹਿਲਾਵਾਂ ਵੀ ਇਨਵੋਲਵ ਹੁੰਦੀਆਂ, ਤਾਂ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹਦੇ ਨਾਲ ਪਰਿਵਾਰ ਬਹੁਤ ਪ੍ਰਭਾਵਿਤ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਇਨਵੋਲਵ ਹੋਣਾ ਚਾਹੀਦਾ। ਹਾਂ, ਜੇ ਕਿਤੇ ਉਹ ਇਨਵੋਲਵ ਹੁੰਦੀਆਂ ਤਾਂ ਫਿਰ ਉਹਨਾਂ ਦਾ ਲੇਡੀਜ਼ ਐਡਵੋਕੇਟ ਵੱਲੋਂ ਕੋਈ ਸਾਥ ਨਹੀਂ ਦਿੱਤਾ ਜਾਊਗਾ ਅਤੇ ਨਾ ਹੀ ਅਸੀਂ ਇਹਨਾਂ ਦੇ ਕੋਈ ਕੇਸ ਲਵਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।
ਨਸ਼ੇ ਨੂੰ ਰੋਕਣ ਦੇ ਲਈ ਮੋਗਾ ਦੇ ਵਕੀਲਾਂ ਨੇ ਵੱਡਾ ਫੈਸਲਾ ਲਿਆ ਹੈ। ਵਕੀਲਾਂ ਨੇ ਸਾਫ਼-ਸਾਫ਼ ਐਲਾਨ ਕੀਤਾ ਹੈ ਕਿ ਉਹ ਕਿਸੇ ਵੀ ਨਸ਼ਾ ਤਸਕਰ ਦਾ ਕੇਸ ਨਹੀਂ ਲੜਨਗੇ। ਮੋਗਾ ਦੀ ਬਾਰ ਐਸੋਸੀਏਸ਼ਨ ਮਹਿਲਾ ਵਿੰਗ ਨੇ ਇਹ ਐਲਾਨ ਕੀਤਾ ਹੈ ਕਿ ਕੋਈ ਵੀ ਨਸ਼ਾ ਤਸਕਰ ਆਪਣਾ ਕੇਸ ਉਹਨਾਂ ਦੇ ਕੋਲ ਨਾ ਲੈ ਕੇ ਆਏ, ਕਿਉਂਕਿ ਉਹ ਕਿਸੇ ਵੀ ਡਰੱਗ ਤਸਕਰ ਦੀ ਪੈਰਵਾਈ ਨਹੀਂ ਕਰਨਗੇ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਨੇ ਕਈ ਘਰ ਤਬਾਹ ਕਰ ਦਿੱਤੇ, ਸਮਾਜ ਨੂੰ ਬਰਬਾਦੀ ਵੱਲ ਧੱਕ ਦਿੱਤਾ, ਇਸ ਲਈ ਉਹਨਾਂ ਨੇ ਇਹ ਸਖਤ ਕਦਮ ਚੁੱਕਿਆ ਹੈ। ਐਸੋਸੀਏਸ਼ਨ ਦੇ ਚੁੱਕੇ ਇਸ ਕਦਮ ਦੀ ਹਰ ਪਾਸੇ ਤੋਂ ਤਾਰੀਫ ਹੋ ਰਹੀ ਹੈ।
ਮੈਂ ਮੀਨਾ ਸ਼ਰਮਾ ਐਡਵੋਕੇਟ ਆ। ਦੇਖੋ, ਸੋਚ ਤਾਂ ਸਾਡੀ ਬੜੀ ਪਹਿਲੋਂ ਤੋਂ ਹੀ ਬਣੀ ਹੋਈ ਆ, ਨਸ਼ਿਆਂ ਦੇ ਵਿਰੁੱਧ ਹੀ ਬਣੀ ਹੋਈ ਆ। Punjab ਸਰਕਾਰ ਦਾ ਉਪਰਾਲਾ ਵਾ, ਅਸੀਂ ਉਹਨੂੰ ਪੂਰੇ ਉਹਦੇ ਨਾਲ ਸਹਿਮਤ ਆ ਕਿ ਇਹ ਜਿਹੜਾ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਕਰਾਂ।